ਮੈਨੂੰ ਹੈਰਾਨੀ ਏ ਕਿ ਰਾਤ ਦੇ ਇਸ ਵੇਲੇ ਕੌਣ ਮੇਰਾ ਬੂਹਾ ਖੜਕਾ ਰਿਹਾ ਹੈ।
ਹਾਂ ਸ਼੍ਰੀਮਾਨ ਜੀ, ਮੈਨੂੰ ਦੱਸਿਆ ਗਿਆ ਸੀ ਕਿ ਮਰੀਅਮ ਨਾਮ ਯੀਸ਼ੂ ਦੀ ਮਾਤਾ ਇਸ ਘਰ ਵਿੱਚ ਮਿਲ ਸਕਦੀ ਹੈ। ਕੀ ਉਹ ਜਨਾਨੀ ਇੱਥੇ ਹੈ?
ਹੂੰ, ਹੈ ਮਰੀਅਮ? ਤੁਹਾਨੂੰ ਉਸ ਦੇ ਨਾਲ ਕੀ ਕੰਮ ਹੈ?
ਤੁਸੀਂ ਡਰੋ ਨਾ, ਮੈਂ ਇੱਕ ਮਿੱਤਰ ਦੇ ਰੂਪ ਵਿੱਚ ਆਇਆ ਹਾਂ। ਮੈਂ ਤੁਹਾਡੇ ਨਾਲ ਵਚਨ ਕਰਦਾ ਹਾਂ, ਕਿਸੇ ਨੂੰ ਕੋਈ ਖਤਰਾ ਨਹੀਂ ਹੈ। ਇੱਥੇ ਇੱਕ ਸੁਨੇਹਾ ਅਤੇ ਇੱਕ ਤੋਹਫ਼ਾ ਵੀ ਨਾਲ ਲੈ ਕੇ ਆਇਆ ਹਾਂ।
ਕੀ ਸੁਨੇਹਾ ਹੈ ਅਤੇ ਕੀ ਚੀਜ਼ ਹੈ ਜਿਹੜੀ ਤੁਸੀਂ ਦੇਣਾ ਚਾਹੁੰਦੇ ਹੋ?
ਇੱਕ ਰਾਤ ਪਹਿਲਾਂ ਯੀਸ਼ੂ ਸਲੀਬ ਤੇ ਚੜ੍ਹਾਇਆ ਗਿਆ ਸੀ। ਉਸ ਨੂੰ ਯਹੂਦੀ ਅਗਵੇ ਅਤੇ ਰੋਮੀ ਅਧਿਕਾਰੀਆਂ ਵੱਲੋਂ ਮੌਤ ਦੀ ਸਜ਼ਾ ਮਿਲੀ ਸੀ। ਉਸ ਨੂੰ ਮਾਰਿਆ ਗਿਆ ਸੀ, ਉਸ ਤੇ ਥੁੱਕਿਆ ਗਿਆ ਸੀ ਅਤੇ ਰੋਮੀ ਸਿਪਾਹੀਆਂ ਨੇ ਉਸ ਦਾ ਮਜ਼ਾਕ ਉਡਾਇਆ ਸੀ। ਸ਼ਮੌਨ ਕਰੇਨੀ ਨਾਂ ਦੇ ਇੱਕ ਮਨੁੱਖ ਤੋਂ ਜ਼ਬਰਦਸਤੀ ਯੀਸ਼ੂ ਦਾ ਕਰੂਸ ਵੀ ਚੁਕਵਾਇਆ ਗਿਆ ਸੀ। ਇੱਕ ਥਾਂ ਜਿਹੜਾ ਗੁਲਗੁਤਾ ਸਦਾਉਂਦਾ ਹੈ, ਉੱਥੇ ਯੀਸ਼ੂ ਨੂੰ ਕਰੂਸ ਤੇ ਚੜ੍ਹਾ ਦਿੱਤਾ ਗਿਆ ਸੀ। ਕੁਝ ਰੋਮੀ ਸਿਪਾਹੀਆਂ ਨੇ ਚਿੱਠੀਆਂ ਪਾ ਕੇ ਉਸ ਦੇ ਕੱਪੜੇ ਵੰਡ ਲਏ। ਯੀਸ਼ੂ ਦੇ ਸਿਰ ਦੇ ਉੱਪਰ ਸਿਪਾਹੀਆਂ ਨੇ ਇੱਕ ਤਖਤੀ ਟੰਗ ਦਿੱਤੀ ਸੀ, ਇਹ ਨਾਸਰਤ ਦਾ ਯੀਸ਼ੂ ਹੈ, ਯਹੂਦੀਆਂ ਦਾ ਰਾਜਾ। ਦੁਪਹਿਰ ਤੋਂ ਲੈ ਕੇ ਸ਼ਾਮੀ ਤਿੰਨ ਵਜੇ ਤੱਕ ਪੂਰੇ ਦੇਸ਼ ਵਿੱਚ ਹਨੇਰਾ ਛਾਇਆ ਰਿਹਾ। ਫਿਰ ਯੀਸ਼ੂ ਨੇ ਉੱਚੀ ਆਵਾਜ਼ ਦੇ ਨਾਲ ਪੁਕਾਰਿਆ,
ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਪਰਮੇਸ਼ਵਰ, ਤੂੰ ਮੈਨੂੰ ਕਿਉਂ ਛੱਡ ਦਿੱਤਾ?
ਫਿਰ ਤੋਂ ਪੁਕਾਰਨ ਦੇ ਬਾਅਦ ਯੀਸ਼ੂ ਨੇ ਪ੍ਰਾਣ ਛੱਡ ਦਿੱਤਾ। ਮੈਨੂੰ ਬਾਅਦ ਵਿੱਚ ਪਤਾ ਚੱਲਿਆ ਕਿ ਉਸੇ ਵੇਲੇ ਮੰਦਰ ਦਾ ਪਰਦਾ ਉੱਪਰੋਂ ਲੈ ਕੇ ਥੱਲੇ ਤੱਕ ਦੋ ਹਿੱਸੇ ਵਿੱਚ ਫਟ ਗਿਆ। ਧਰਤੀ ਕੰਬ ਗਈ ਅਤੇ ਚਟਾਨਾਂ ਤੜਕ ਗਈਆਂ, ਕਬਰਾਂ ਖੁੱਲ੍ਹ ਗਈਆਂ ਅਤੇ ਕਈ ਪਵਿੱਤਰ ਲੋਕਾਂ ਦੇ ਸਰੀਰ ਜਿਹੜੇ ਮਰ ਗਏ ਸੀ, ਉਹ ਮਰਿਆਂ ਚੋਂ ਜਿਉਂਦੇ ਹੋ ਗਏ। ਉਹ ਕਬਰਾਂ ਚੋਂ ਬਾਹਰ ਨਿਕਲ ਆਏ। ਜਦੋਂ ਰੋਮੀ ਸਿਪਾਹੀ ਜਿਹੜੇ ਯੀਸ਼ੂ ਦੀ ਰਖਵਾਲੀ ਕਰ ਰਹੇ ਸੀ, ਉਹਨਾਂ ਨੂੰ ਭੂਚਾਲ ਦਾ ਅਹਿਸਾਸ ਹੋਇਆ ਅਤੇ ਜੋ ਕੁਝ ਹੋਇਆ ਉਸ ਨੂੰ ਦੇਖ ਕੇ ਉਹ ਬਹੁਤ ਡਰ ਗਏ। ਪਰ ਉਹਨਾਂ ਵਿੱਚੋਂ ਇੱਕ ਸੂਬੇਦਾਰ ਨੇ ਕਿਹਾ,
ਯਕੀਨਨ ਹੀ ਇਹ ਮਨੁੱਖ ਪਰਮੇਸ਼ਵਰ ਦਾ ਪੁੱਤਰ ਸੀ।
ਸਾਡੇ ਵਿੱਚੋਂ ਕੁਝ ਲੋਕ ਉੱਥੇ ਸੀ ਅਤੇ ਉਹਨਾਂ ਨੇ ਇਹਨਾਂ ਗੱਲਾਂ ਨੂੰ ਦੇਖਿਆ ਸੀ। ਇਹ ਗੱਲਾਂ ਬਿਲਕੁਲ ਉਂਝ ਹੀ ਸਨ ਜਿਸ ਤਰ੍ਹਾਂ ਤੁਸੀਂ ਦੱਸੀਆਂ ਹਨ, ਪਰ ਇਹਨਾਂ ਸਾਰੀਆਂ ਗੱਲਾਂ ਤੋਂ ਇਹ ਤੇ ਪਤਾ ਨਹੀਂ ਚੱਲਦਾ ਕਿ ਅੱਜ ਰਾਤ ਤੁਸੀਂ ਕਿਉਂ ਸਾਡੇ ਕੋਲ ਆਏ ਹੋ।
ਮੈਂ ਉਹਨਾਂ ਸਿਪਾਹੀਆਂ ਵਿੱਚੋਂ ਇੱਕ ਸੀ ਜਿਹੜੇ ਯੀਸ਼ੂ ਦੀ ਰਾਖੀ ਕਰ ਰਹੇ ਸੀ। ਮੈਂ ਇਹਨਾਂ ਸਾਰੀਆਂ ਘਟਨਾਵਾਂ ਨੂੰ ਹੁੰਦਿਆਂ ਹੋਇਆਂ ਦੇਖਿਆ। ਹੁਣ ਮੈਂ ਵਿਸ਼ਵਾਸ ਕਰਦਾ ਹਾਂ ਕਿ ਯੀਸ਼ੂ ਪਰਮੇਸ਼ਵਰ ਦਾ ਪੁੱਤਰ ਹੈ। ਮੈਂ ਆਇਆ ਹਾਂ ਯੀਸ਼ੂ ਦੇ ਕੱਪੜੇ ਵਾਪਸ ਕਰਨ, ਜਿਨ੍ਹਾਂ ਨੂੰ ਮੈਂ ਕਰੂਸ ਦੇ ਥੱਲੇ ਜਿੱਤਿਆ ਸੀ। ਮੇਰੀ ਮਨਸ਼ਾ ਹੈ ਕਿ ਮੈਂ ਇਹਨਾਂ ਨੂੰ ਉਸ ਦੀ ਮਾਤਾ ਨੂੰ ਦੇਵਾਂ, ਅਤੇ ਉਸ ਨੂੰ ਇਹ ਕਹਾਂ ਕਿ ਜੋ ਕੁਝ ਮੈਂ ਕੀਤਾ ਹੈ ਉਸ ਦੇ ਲਈ ਪਛਤਾਉਂਦਾ ਹਾਂ। ਹੁਣ ਮੈਂ ਜਾਣ ਗਿਆ ਹਾਂ ਕਿ ਇਹ ਕੱਪੜੇ ਉਸ ਮਨੁੱਖ ਦੇ ਹਨ ਜਿਹੜਾ ਮੇਰੇ ਸਾਹਮਣੇ ਮਰਿਆ, ਜਿਸ ਨੇ ਪਰਮੇਸ਼ਵਰ ਦੀ ਸਮਰੱਥਾ ਨਾਲ ਮੌਤ ਉੱਤੇ ਜਿੱਤ ਪ੍ਰਾਪਤ ਕੀਤੀ।
ਕੱਪੜੇ ਅਤੇ ਤੁਹਾਡੇ ਦਿਆਲਤਾਪੂਰਨ ਕੰਮ ਲਈ ਤੁਹਾਡਾ ਧੰਨਵਾਦ। ਅਸੀਂ ਲੋਕ ਹੁਣੇ-ਹੁਣੇ ਪਰਮੇਸ਼ਰ ਪਿਤਾ ਅਤੇ ਉਸ ਦੇ ਪੁੱਤਰ ਯਿਸੂ ਦੀ ਆਰਾਧਨਾ ਸ਼ੁਰੂ ਕਰਨ ਵਾਲੇ ਸੀ। ਇਸ ਆਰਾਧਨਾ ਵਿੱਚ ਤੁਹਾਡਾ ਦਿਲੋਂ ਸਵਾਗਤ ਹੈ।
ਧੰਨਵਾਦ। ਮੈਂ ਯੀਸ਼ੂ ਦੇ ਬਾਰੇ ਵਿੱਚ ਹੋਰ ਜ਼ਿਆਦਾ ਸਿੱਖਣਾ ਚਾਹੁੰਦਾ ਹਾਂ ਜੋ ਮਰਿਆਂ ਵਿੱਚੋਂ ਜੀ ਉੱਠਿਆ ਹੈ।